कि ये हर सेशन को स्पेशल सेशन बनाते हैं और हर सेशन में निकलता कुछ भी नहीं। एंड रिजल्ट इनके हर सेशन का ज़ीरो होता है। और सबसे अनफॉर्चुनेट बात ये है कि जो रेगुलर सेशन होने चाहिए थे इधर, और सबसे बड़े इनके वकील हुआ करते थे हमारे स्पीकर साहब ही खुद, जो कहते थे कि तीन सेशन जो मैंडेटेड हैं कॉन्स्टिट्यूशन के हिसाब से, वो तीन सेशन की जगह अब आप देखिए, ये कहते थे कि मिनिमम एक सौ बीस दिन कि हम तीन सेशन लाएंगे चालीस चालीस दिन के। और ये टोटल अगर इस गवर्नमेंट का आप देखिए, सात से आठ दिन वर्किंग डेज इनके होते हैं। आज का भी स्पेशल सेशन नाम दे दिया और इस सारे सेशन में निकलने को कुछ नहीं। पुराने जितने इन्होंने फैसले किए हुए हैं, आप देखिए, वो ओल्ड पेंशन स्कीम की बात थी, हमारे गवर्नमेंट एम्प्लॉयज़ के ऐलान किया, नोटिफिकेशन कर दी, अभी तक उसमें कोई भी इम्प्लीमेंटेशन नहीं हुई। औरतों को कहा हम हज़ार रुपया लाएंगे और फाइनल ईयर में है, now it is the final year of this government. औरतों को कुछ नहीं दिया, ज़मीनें सारे पंजाब की बेचने को है, कंगाल कंगाली पर उतार दिया इन्होंने पंजाब को। और आज भी ये जो स्पेशल सेशन है इसमें निकलेगा कुछ भी। तू तू मैं मैं के अलावा इनके पास कुछ नहीं है। किसानों का कुछ नहीं किया। आपको पता किसान अपनी बात लेकर दिल्ली जाना चाहते थे, बॉर्डर पर रोके गए, गोलियां बरसाई गई, लोग वहां शहीद कर दिए गए, इंजर कर दिए गए। जुडिशल कमीशन बैठा हुआ है, गवर्नमेंट ने कोई कॉम्पनसेशन फार्मर्स को नहीं दिया, कोई पेंशनर्स को कुछ नहीं दिया, कोई स्टेट के एम्प्लॉयज़ को कुछ नहीं दिया। अभी टी ए डी ए उनका बकाया अब रहता है। और इस सेशन में भी कुछ भी नहीं होगा। By the end of the day ये ड्रामा ही करेंगे और टोटल पंजाब का पैसा वेस्ट ही करेंगे।
ਬਾਜਵਾ ਸਾਹਿਬ, ਸੀਐਮ ਸਾਹਿਬ ਕਹਿੰਦੇ ਕਿ ਮਨਰੇਗਾ ਨੂੰ ਲੈ ਕੇ ਤਾਂ ਤੁਸੀਂ ਵੀ ਕਿਹਾ ਹੈ ਕਿ ਅਸੀਂ ਪ੍ਰੋਟੈਸਟ ਕਰਨੇ ਆ, ਤੇ ਕਹਿੰਦੇ ਹੁਣ ਇੱਥੇ ਸੈਸ਼ਨ ਸੱਦਿਆ ਹੈ, ਇੱਥੇ ਆਪਣੀ ਗੱਲ ਤਾਂ ਰੱਖੋ ਆ ਕੇ।
ਅਸੀਂ ਰੱਖੇ ਇਸੇ ਕੰਮ ਤੇ ਆਏ ਹਾਂ ਜੀ, ਆਪਣੀ ਗੱਲ ਰੱਖਣੀ ਆਏ ਆ। ਮੈਂ ਤੇ ਪਹਿਲੇ ਇਹਨਾਂ ਨੂੰ ਪੁੱਛਣਾ ਚਾਹੁੰਦਾ, BJP ਤੋਂ ਤਾਂ ਸਾਨੂੰ ਕੋਈ ਆਸ ਉਮੀਦ ਹੀ ਦੇਸ਼ ਨੂੰ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਹੈ ਮਹਾਤਮਾ ਗਾਂਧੀ ਦੇ ਖਿਲਾਫ ਹੈ। ਬਟ ਮੈਂ ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਹੀ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਜਦੋਂ ਤੁਹਾਡੀ ਗਵਰਨਮੈਂਟ ਆਈ, ਸਾਰਿਆਂ ਨਾਲੋਂ ਪਹਿਲੇ ਤੁਸੀਂ ਫੋਟੋ ਤੇ ਮਹਾਤਮਾ ਗਾਂਧੀ ਦੀ ਲਾਈ ਹੈ। ਕੋਈ ਪੰਜਾਬ ਦੇ ਅੱਜ ਦਫ਼ਤਰ ਵਿੱਚ ਮਹਾਤਮਾ ਗਾਂਧੀ ਦੀ ਫੋਟੋ ਹੈ ਨਹੀਂ। ਇਹ ਉਹਦੇ ਵਿੱਚੋਂ ਮਹਾਤਮਾ ਗਾਂਧੀ ਦੇ ਨਾਂ ਨੂੰ ਕੱਢ ਕੇ ਤੇ ਦੂਸਰਾ ਨਾਂ ਜਿਹੜਾ BJP ਨੇ ਰੱਖਿਆ, ਇਹ ਉਹਦੀ ਗੱਲ ਕਰਦੇ ਨੇ। ਬੇਸਿਕਲੀ ਇਹਨਾਂ ਦੀ ਸੋਚ ਵੀ ਕੋਈ ਫਰਕ ਹੈ ਨਹੀਂ ਜੀ। ਅਸੀਂ ਹੁਣ ਅੰਦਰ ਆਪਣੀ ਗੱਲ ਰੱਖਾਂਗੇ ਮਨਰੇਗਾ ਤੇ। ਜੇ ਸੈਂਟਰ ਨੇ ਪੈਰ ਪਿੱਛੇ ਚੁੱਕੇ ਨੇ ਤੇ ਉਹਦੇ ਵਿੱਚ ਸੂਬੇ ਦੀ ਸਰਕਾਰ ਖੁਦ ਜਿਹੜੀ ਹੈ ਉਹਦੇ ਵਿੱਚ ਪ੍ਰੋਵੀਜ਼ਨ ਕਰਕੇ ਦੇ ਜੀ। ਵੇਖੋ, ਜੇ ਅਸੀਂ ਮਨਰੇਗਾ ਵੀ ਵੇਖੀਏ, ਜਿਹੜੀਆਂ ਲੇਟੈਸਟ ਰਿਪੋਰਟਸ ਹੈ ਨੇ, ਉਸ ਰਿਪੋਰਟਸ ਦੇ ਮੁਤਾਬਕ ਗਵਰਨਮੈਂਟ ਆਫ ਇੰਡੀਆ ਦੇ ਐਵਰੇਜ ਪੰਜਾਬ ਦੇ ਵਿੱਚ ਸਤਾਈ ਤੋਂ ਅਠਾਈ ਵਰਕਿੰਗ ਡੇਜ਼ ਨੇ ਇੰਸਟੈਡ ਆਫ ਸੌ। ਇੰਨੇ ਬੋਟਲਨੈਕ ਨੇ, ਇੰਨੀ ਚੋਰੀ ਹੈ, ਇੰਨੀ ਰੈਡ ਟੇਪਿਜ਼ਮ ਹੈ ਇਹਨਾਂ ਦੀ ਸਰਕਾਰ ਦੇ ਵਿੱਚ ਕਿ ਸੌ ਦਿਨ ਤੇ ਛੱਡੋ, ਸਤਾਈ ਦਿਨ ਦੀ ਐਵਰੇਜ ਨਿਕਲੀ ਹੈ। ਹਿੰਦੁਸਤਾਨ ਦੀ ਐਵਰੇਜ ਤਕਰੀਬਨ ਪੰਤਾਲੀ ਤੋਂ ਪੰਜਾਹ ਦਿਨ ਹੈ, ਕੇਰਲਾ ਦੀ ਐਵਰੇਜ ਸੱਠ ਦਿਨ ਹੈ, ਇਹਨਾਂ ਦੀ ਐਵਰੇਜ ਸਤਾਈ ਦਿਨ ਨਿਕਲੀ ਹੈ। ਧਿਆਨ ਹੀ ਹੈ ਨਹੀਂ ਇਹਨਾਂ ਦਾ ਇਸ ਕੰਮ ਵੱਲ। ਕੋਈ ਸੈਂਟਰ ਦੀਆਂ ਬਾਈ ਤੇਈ ਹੋਰ ਸਕੀਮਸ ਨੇ, ਉਹਦੇ ਵਿੱਚ ਵੀ ਆਲਮੋਸਟ ਸਾਰੀਆਂ ਸਕੀਮਸ ਲੈਪਸ ਹੋ ਰਹੀਆਂ, ਕਿਉਂਕਿ ਇਹਨਾਂ ਦਾ ਧਿਆਨ ਤੇ ਨਿਰਾ ਝੂਠ ਬੋਲਣ ਦੇ ਵਿੱਚ। ਤੁਸੀਂ ਅੱਜ ਵੇਖੋ ਲਾਅ ਐਂਡ ਆਰਡਰ the Ki situation, ਚਰਚਾ ਹੀ ਨਹੀਂ। ਮੈਂ ਪੁੱਛਣਾ ਚਾਹੁੰਦਾ ਸਪੀਕਰ ਸਾਹਿਬ ਨੂੰ, ਪਿਛਲੇ ਨੌਂ ਮਹੀਨੇ ਹੋ ਗਏ ਕੋਈ ਰੈਗੂਲਰ ਸੈਸ਼ਨ ਨਹੀਂ, ਉਹਦੇ ਵਿੱਚ ਕੁਐਸਚਨ ਆਨਸਰ ਹੀ ਹੈ ਨਹੀਂ ਜੀ, ਉਹਦੇ ਵਿੱਚ ਕੋਈ ਜ਼ੀਰੋ ਆਰ ਹੈ ਨਹੀਂ, ਉਹਦੇ ਵਿੱਚ ਕੋਈ ਕਾਲਿੰਗ ਅਟੈਂਸ਼ਨ ਹੈ ਨਹੀਂ। ਇਸ ਹਾਊਸ ਦਾ ਮੈਨੂੰ ਪਰਪਸ ਤੇ ਸੰਧਵਾਂ ਸਾਹਿਬ ਦੱਸੋ ਕਿਰਪਾ ਕਰਕੇ। ਇਹ ਸਪੈਸ਼ਲ ਸੈਸ਼ਨ ਤੁਸੀਂ ਦੂਜੇ ਤੀਜੇ ਮਹੀਨੇ ਇੱਕ ਦਿਨ ਸੱਦ ਲੈਂਦੇ ਹੋ, ਤੁਸੀਂ ਲੋਟਸ ਤੋਂ ਸ਼ੁਰੂ ਹੋ ਕੇ ਹੁਣ ਤੱਕ ਆ ਜਾਓ, ਕੋਈ ਵੀ ਇੱਕ ਵੀ ਸਪੈਸ਼ਲ ਸੈਸ਼ਨ ਦਾ ਕੋਈ ਮੈਨੂੰ ਪਰਪਸ ਦੱਸਣ ਕਿ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਉਹਦਾ ਬੈਨੀਫਿਟ ਕੀ ਹੋਇਆ। ਲਾਅ ਐਂਡ ਆਰਡਰ ਤੋਂ ਬਚਣਾ ਚਾਹੁੰਦੇ ਨੇ। ਰੋਜ਼ ਤੁਸੀਂ ਵੇਖੋ ਰਾਣਾ ਬਲਚੌਰੀਆ ਪਿੱਛੇ ਮਾਰਿਆ ਗਿਆ। ਕਬੱਡੀ ਦੇ ਟੂਰਨਾਮੈਂਟਸ, ਮੈਨੂੰ ਹੈਰਾਨੀ ਦੀ ਗੱਲ ਹੈ, ਇੱਕ ਏਡੀਜੀਪੀ ਲੈਵਲ ਦਾ ਅਫਸਰ ਉਸੇ ਟੂਰਨਾਮੈਂਟ 'ਚ ਬੈਠਾ, ਵੀਹ ਤੋਂ ਪੱਚੀ ਹਜ਼ਾਰ ਬੰਦਾ ਉਹਦੇ 'ਚ, ਤਿੰਨ ਸਰਵਿੰਗ ਡੀਐਸਪੀ ਉੱਥੇ ਨੇ, ਅਨੇਕਾਂ ਪੁਲਿਸ ਵਾਲੇ ਉੱਥੇ ਨੇ, ਗੋਲੀ ਮਾਰ ਕੇ ਕਤਲ ਕਰਕੇ ਉੱਥੋਂ ਬੰਦੇ ਨਿਕਲ ਜਾਂਦੇ ਨੇ, ਐਂਡ ਉਹ ਸਪੋਰਟਸ ਪ੍ਰਮੋਟਰ ਹੈ। ਇੱਥੋਂ ਤੱਕ ਵੇਖੋ ਪੰਜਾਬ ਦੀ ਜਿਹੜੀ ਪੁਰਾਣੀ ਇੱਕ ਇੱਕ ਰਵਾਇਤ ਸੀ ਉਹ ਵੀ ਟੁੱਟ ਗਈ ਹੈ। ਪਿਸਤੌਲ ਉਹਦਾ ਕੱਢ ਕੇ ਲੈ ਜਾਂਦੇ ਨੇ, ਸੋਨਾ ਉਹਦੇ ਜਿਹੜਾ ਉਹਨੇ ਕੋਈ ਗਲੇ ਵਿੱਚ ਚੇਨ ਪਾਈ, ਹੱਥਾਂ ਵਿੱਚ ਉਹਨੇ ਜੋ ਬ੍ਰੇਸਲੇਟ ਪਾਈ ਹੈ ਉਹ ਵੀ ਕੱਢ ਕੇ ਲੈ ਜਾਂਦੇ, ਫੋਨ ਉਹਦਾ ਚੋਰੀ ਕਰਕੇ ਲੈ ਜਾਂਦੇ। ਇਹ ਗਵਰਨਮੈਂਟ ਅਜੇ ਤੱਕ ਤੁਸੀਂ ਵੇਖੋ ਏਡੀਜੀਪੀ ਉੱਥੇ ਬੈਠਾ ਹੋਏ, ਗਵਰਨਮੈਂਟ ਇਜਾਜ਼ਤ ਦੇ, ਤਿੰਨ ਸਰਵਿੰਗ ਡੀਐਸਪੀ ਉੱਥੇ ਹੋਣ, ਪੰਦਰਾਂ ਵੀਹ ਹਜ਼ਾਰ ਆਦਮੀ ਉੱਥੇ ਹੋਏ, ਇਹ ਕਤਲ ਹੋ ਜਾਣ, ਸੀਐਮ ਸਾਹਿਬ ਦੇ ਕੰਨਾਂ ਤੇ ਕਦੀ ਜੂੰ ਹੀ ਨਹੀਂ ਸਰਕੀ ਜੀ। ਹੋਮ ਮਿਨਿਸਟਰ ਨੇ, ਕੰਪਲੀਟ ਫੇਲਡ ਗਵਰਨਮੈਂਟ ਹੈ ਜੀ। ਹਰ ਰੋਜ਼ ਬੇਤਹਾਸ਼ਾ ਗੋਲੀਆਂ ਚੱਲ ਰਹੀਆਂ, ਨਸ਼ਾ ਹਾਊਸ ਟੂ ਹਾਊਸ, ਇਹ ਕਹਿੰਦੇ ਸੀ ਨਸ਼ੇ ਦੇ ਖਿਲਾਫ ਯੁੱਧ ਸ਼ੁਰੂ ਕੀਤਾ, ਇਹੋ ਜਿਹਾ ਯੁੱਧ ਹੈ ਕਿ ਹਾਊਸ ਡਿਲੀਵਰੀ ਹੈ। ਮੈਂ ਕਹਿ ਸਕਦਾ as leader of the opposition, Punjab ਦੇ ਕਿਸੇ ਸ਼ਹਿਰ, ਕਿਸੇ ਕਸਬੇ, ਕਿਸੇ ਪਿੰਡ ਦੇ ਵਿੱਚ ਤੁਸੀਂ ਅੱਜ ਨਸ਼ਾ ਚਾਹੋ ਟੈਲੀਫੋਨ ਦੇ ਉੱਤੇ ਹੋਮ ਡਿਲੀਵਰੀ, ਇਹ ਦੱਸਣ ਸਹੀ ਕੀਤਾ ਕੀ ਹੈ? ਨਿਰੀ ਫਿਗਰਸ ਨਾਲ ਹੀ ਪੇਟ ਭਰੀ ਜਾਂਦੇ ਸਾਰੀ ਗੱਲ ਦਾ। Nothing has come out of the whole issue. Completely failed government, failed chief minister.
ਭਾਈ ਸਾਹਿਬ, ਜਿਹੜਾ ਇਹ ਮਤਾ ਲੈ ਕੇ ਆ ਰਹੇ ਨੇ
ਅੱਛਾ ਬਾਜਵਾ ਬਾਜਵਾ ਸਾਹਿਬ, ਮਨਰੇਗਾ ਮਜ਼ਦੂਰ ਵੀ ਆ ਰਹੇ ਨੇ
ਹਾਂਜੀ,
ਮਨਰੇਗਾ ਦੀ, ਜਿਹੜੇ ਮਨਰੇਗਾ ਦੇ ਨਿਯਮ ਬਦਲੇ ਨੇ,
ਸੈਸ਼ਨ ਦੇਖਣ।
ਹਾਂ,
ਉਸ ਨੂੰ ਲੈ ਕੇ ਜਿਹੜਾ ਸਰਕਾਰ ਮਤਾ ਲੈ ਕੇ ਆ ਰਹੀ ਹੈ, ਕਿਆ ਕਾਂਗਰਸ ਪਾਰਟੀ ਉਸ ਮਤੇ ਦੇ ਨਾਲ, ਤੁਹਾਡੇ ਵਿਧਾਇਕ ਉਸ ਮਤੇ ਦੇ ਨਾਲ ਖੜੇ ਨੇ ਜੀ?
ਮੇਰੀ ਬੇਨਤੀ ਸੁਣੋ, ਪਹਿਲੇ ਮਤਾ ਤੇ ਲੈ ਆਂਦੋ। ਖੜੇ ਤੇ ਅਸੀਂ ਹੈ ਹੀ ਆ। ਜਿਹੜੀ BJP ਏ, ਐਂਟੀ ਪੀਪਲ ਇਹਨਾਂ ਦੀ ਸਾਰੀ ਪਾਲਿਸੀਜ਼ ਨੇ, ਨਿਰਾ ਸਿੰਬੋਲਿਕ ਫਾਈਟ ਹੈ, ਨਾਂ ਹੀ ਬਦਲਦੇ ਰਹਿੰਦੇ ਨੇ, ਨਾਵਾਂ ਤੋਂ ਇਲਾਵਾ ਫਾਇਦਾ ਕਿਸੇ ਨੂੰ ਹੁੰਦਾ ਕੁਝ ਨਹੀਂ। ਜਿਹੜਾ ਲਾਸਟ ਇਨ ਦੀ ਰੋ ਹੈ, ਜਿਹੜੇ ਗਰੀਬ ਵਾਸਤੇ ਵੀਹ ਸਾਲ ਪਹਿਲੇ ਇਹ ਕਾਨੂੰਨ ਉਹਨੂੰ ਰਾਈਟ ਦਿੱਤਾ ਗਿਆ ਸੀ, ਰਾਈਟ ਵੀ ਖੋਹ ਲਿਆ ਇਹਨਾਂ ਨੇ। ਅਸੀਂ ਤੇ ਉੱਥੇ ਲੜਾਈ ਤੇ ਲੜਾਂਗੇ। ਇਹ ਤੇ ਇਹ ਤੇ ਤੁਹਾਨੂੰ ਪਤਾ ਹੈ, ਮਨਰੇਗਾ ਤੇ policy Shrimati Sonia Gandhi as U P A chairperson ਤੇ doctor Manmohan Singh as a prime minister ਲੈ ਕੇ ਆਏ ਨੇ। ਉਹ ਤੇ ਅਸੀਂ ਲੜਾਈ ਲੜਨੀ ਲੜਨੀ ਹੈ ਤੇ ਸਾਡੀ ਪਾਰਟੀ ਦੀ ਇੱਕ ਸੋਚ ਦੀ, ਆਈਡੀਓਲੋਜੀ ਦੀ, ਇਹ ਅਸੀਂ ਫੰਡਾਮੈਂਟਲ ਰਾਈਟ ਟੂ ਵਰਕ ਦਿੱਤਾ ਸੀ, ਉਹ ਵੀ ਖੋਹ ਲਿਆ ਇਹਨਾਂ ਨੇ BJP ਵਾਲਿਆਂ ਨੇ। ਉਹ ਤਾਂ ਕਰਾਂਗੇ, ਬਟ ਕਹਿਣ ਦਾ ਮੇਰਾ ਮਕਸਦ ਇਹ ਸੀ, ਜਿੱਥੇ ਲੜਾਈ ਸੀਐਮ ਸਾਹਿਬ ਨੂੰ ਚਾਹੀਦੀ ਮੋਦੀ ਸਾਹਿਬ ਦੇ ਖਿਲਾਫ ਲੜਨੀ, ਅਸੀਂ ਤੇ ਕਈ ਵਾਰ ਇਹਨਾਂ ਨੂੰ ਇਹ ਗੱਲ ਕਹੀ, ਤੁਹਾਡਾ ਪੇਂਡੂ ਜਿਹੜਾ ਪੈਸਾ ਹੈ ਅਸੀਂ ਉਹ ਅਜੇ ਤੱਕ ਸਾਨੂੰ ਵਾਪਸ ਨਹੀਂ ਦਿੱਤਾ ਜੀ। ਸਾਡਾ ਜੀਐਸਟੀ ਦੇ ਪੈਸੇ ਰੋਕੇ ਨੇ, ਪੇਂਡੂ ਵਿਕਾਸ ਦੇ ਪੈਸੇ ਰੋਕੇ ਨੇ। ਆ ਮਨਰੇਗਾ ਦਾ ਵੀ ਹੁਣ ਤੁਸੀਂ ਵੇਖੋ, ਇਹਦੇ ਨਾਲ ਸਾਨੂੰ ਤਕਰੀਬਨ ਸੂਣ ਸਾਹਿਬ ਨੂੰ ਮੈਂ ਸੁਣਿਆ ਕਹਿੰਦੇ ਕਿ ਦੋ ਹਜ਼ਾਰ ਕਰੋੜ ਰੁਪਇਆ ਅਸੀਂ ਇਸ ਸਾਲ ਕੰਮ ਕਰਾਉਣਾ, ਜੇ ਜੇ ਦੋ ਹਜ਼ਾਰ ਕਰੋੜ ਤੁਸੀਂ ਸੂਣ ਸਾਹਿਬ ਪਾਣਾ ਤੇ ਅੱਠ ਸੌ ਕਰੋੜ ਰੁਪਇਆ ਗਵਰਨਮੈਂਟ ਨੂੰ ਆਪਣਾ ਹਿੱਸਾ ਪਾਣਾ ਪੈਣਾ ਜੀ, ਸੱਠ ਚਾਲੀ ਦੀ ਰੇਸ਼ੋ ਨਾਲ। ਤੇ ਜ਼ੁਬਾਨੀ ਜ਼ੁਬਾਨੀ ਹੋਣਾ ਸਾਰਾ ਕੁਝ। ਔਰਤਾਂ ਨੂੰ ਕੁਝ ਨਹੀਂ ਦਿੱਤਾ, ਪੈਨਸ਼ਨਰਜ਼ ਨੂੰ ਕੁਝ ਨਹੀਂ ਦਿੱਤਾ, EMPLOYEES ਨੂੰ ਕੁਝ ਨਹੀਂ ਦਿੱਤਾ, ਓਲਡ ਪੈਨਸ਼ਨ ਸਕੀਮ ਵਾਲਿਆਂ ਨੂੰ ਕੁਝ ਨਹੀਂ ਦਿੱਤਾ। ਫਰਾਡ ਮਾਰਨਗੇ, ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ। ਪੰਜਾਬ ਦੀਆਂ ਸਾਰੀਆਂ ਜਾਇਦਾਦਾਂ ਵੇਚਣ ਤੇ ਲਾਈਆਂ। ਪਹਿਲੇ ਲੈਂਡ ਪੂਲਿੰਗ ਵੇਖੋ ਸਿਰੇ ਨਹੀਂ ਚੜੀ, ਹੁਣ ਲੈਂਡ ਪੂਲਿੰਗ ਦਾ ਅਗਲਾ ਕੋਈ ਨਾ ਕੋਈ ਰਸਤਾ ਕੱਢਣ ਨੂੰ ਫਿਰਦੇ ਨੇ। ਪੀਐਸਪੀਸੀਐਲ ਦੀਆਂ ਸਾਰੀਆਂ ਜਾਇਦਾਦਾਂ ਵੇਚਣ ਨੂੰ ਫਿਰਦੇ ਨੇ। ਆਮ ਕਹਾਵਤ ਇਹ ਕਿ ਵੇਖੋ, ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ ਤੁਸੀਂ ਪੰਜਾਬ ਦੇ ਮਾਲਕ ਨਹੀਂ, ਤੁਹਾਡੇ ਕੋਲ ਚੌਕੀਦਾਰ ਹੈ ਪੰਜਾਬ। ਚੌਕੀਦਾਰ ਕਿਸੇ ਜਾਇਦਾਦ ਨੂੰ ਵੇਚ ਨਹੀਂ ਸਕਦਾ। ਇਹ ਫੈਮਿਲੀ ਸਿਲਵਰ ਕਿਹਾ ਜਾਂਦਾ ਇਹਨੂੰ। ਤੁਸੀਂ ਜਾਇਦਾਦਾਂ ਵੇਚ ਕੇ ਕਰਦੇ ਫਿਰਦੇ ਹੋ। ਤੁਹਾਡੇ ਕੇਜਰੀਵਾਲ ਨੇ ਤਾਂ ਤੁਸੀਂ ਖੁਦ ਕਿਹਾ ਸੀ ਇੱਕ ਰੁਪਿਆ ਵੀ ਅਸੀਂ ਕਰਜ਼ਾ ਨਹੀਂ ਚੁੱਕਾਂਗੇ। ਦੋ ਸੱਠ ਤੋਂ ਇਸ ਟਾਈਮ ਤਿੰਨ ਚਾਲੀ ਤੇ ਚਾਰ ਚਾਲੀ ਤੇ ਪਹੁੰਚ ਗਏ, ਤੇ ਜਾਂਦੇ ਜਾਂਦੇ ਇਹਨਾਂ ਨੇ ਪੰਜ ਲੱਖ ਤੱਕ ਕਰਕੇ ਕੁੜਤਾ ਝਾੜ ਕੇ ਵਾਪਸ ਤੁਰ ਜਾਣਾ ਜੀ।
आपने स्पीकर को लेटर लिखा कि जो स्पेशल सेशन है वो रेगुलर सेशन होना चाहिए।
ਹਾਂਜੀ,
ਨਵੀਨ ਸਰ।
ਉਹਨਾਂ ਦੀ ਸਿਹਤ ਤੇ ਸੈਂਟਰ ਦੀ ਤੇ ਕੀ ਅਸਰ ਹੋਣਾ? ਸੈਂਟਰ ਦੀ ਸਿਹਤ ਤੇ ਇਹਨਾਂ ਦਾ ਕੋਈ ਅਸਰ ਨਹੀਂ ਜਿੰਨਾ ਚਿਰ ਚੀਫ ਮਿਨਿਸਟਰ ਜਾ ਕੇ, ਮੈਂ ਤੇ ਕਿਹਾ ਕਿ ਤੁਸੀਂ ਮੋਦੀ ਸਾਹਿਬ ਦੇ ਘਰ ਦੇ ਬਾਹਰ ਜਾਂ ਦਫ਼ਤਰ ਦੇ ਬਾਹਰ ਧਰਨਾ ਦਿਓ, ਅਸੀਂ ਨਾਲ ਚੱਲਨੇ ਆ ਤੁਹਾਡੇ। ਇਹ ਫਾਈਟ ਸਾਰੇ ਸੂਬਿਆਂ ਨਾਲ, ਜਿੰਨੇ ਵੀ ਆਪੋਜੀਸ਼ਨ ਦੇ ਸੂਬੇ ਨੇ, ਉਹਨਾਂ ਨਾਲ ਇਕੱਠੇ ਹੋ ਕੇ ਅਸੀਂ ਈਵਨ ਸੁਪਰੀਮ ਕੋਰਟ ਦੇ ਵਿੱਚ ਵੀ ਇਹਨੂੰ ਚੈਲੰਜ ਕਰ ਸਕਦੇ ਹਾਂ। ਕਰਨਾ ਚਾਹੀਦਾ ਸਾਨੂੰ ਕਾਨੂੰਨੀ ਤੌਰ ਤੇ ਵੀ। ਗਵਰਨਮੈਂਟ ਉਹ ਕੰਮ ਕਰੇ, ਕਰਨਾ ਕੁਝ ਨਹੀਂ ਇੱਥੇ ਤੇ ਤੁਹਾਨੂੰ ਪਤਾ ਇਹਨਾਂ ਦਾ ਇਹਨਾਂ ਦਾ ਹਾਂ ਹਾਂਜੀ
ਜੀ ਰਾਮ ਜੀ ਦਾ ਸਰਕਾਰ ਜਿਹੜੀ ਹੈਗੀ ਅੱਜ ਸਮਰਥਨ ਕਰੇਗੀ ਜੀ? ਇਹ ਜਿਹੜਾ ਜੀ ਰਾਮ ਜੀ ਦੇ ਖਿਲਾਫ ਬਿੱਲ ਆਇਆ, ਇਹਦਾ ਸਰਕਾਰ ਕਾਂਗਰਸ ਸਮਰਥਨ ਕਰੇਗੀ?
ਮਨਰੇਗਾ ਮਜ਼ਦੂਰ ਵੀ ਦੇਖਣ ਆ ਰਹੇ।
ਇਹ ਤੇ ਹੈ ਹੀ ਸਾਡਾ ਜੀ, ਅਸੀਂ ਤੇ ਕਰਾਂਗੇ ਹੀ ਇਹ ਸਮਰਥਨ। ਅਸੀਂ ਕਹਿੰਦੇ ਹਾਂ ਨਿਰਾ ਲਿਪ ਸਰਵਿਸ ਨਾ ਕਰੋ, ਇਹਦੇ ਤੇ ਕੋਈ ਬੁਨਿਆਦੀ ਤੌਰ ਕੋਈ ਪ੍ਰੈਕਟੀਕਲ ਕੋਈ ਰਸਤਾ ਲੱਭਣ ਦੀ ਕੋਸ਼ਿਸ਼ ਕਰੀਏ। ਨਿਰੀ ਲਿਪ।
ਬਾਜਵਾ ਸਾਹਿਬ, ਤਿੰਨ ਹੋਰ ਬਿੱਲ ਆ ਰਹੇ ਨੇ, ਆਬਾਦੀ ਦੇ ਅਮੈਂਡਮੈਂਟ ਬਿੱਲ ਆ ਰਹੇ ਆ, ਦੋ ਹੋਰ ਬਿੱਲ ਆ ਰਹੇ ਨੇ।
बाजवा साहब, आपने लेटर लिखा है स्पीकर को कि जो रेगुलर सेशन है वो स्पेशल सेशन में जा रहा है, पीआर इस तरह हो रहा है, उस पर क्या कहना चाहेंगे?
देखो, स्पीकर साहब ने कभी जवाब ही नहीं दिया, जवाब ही नहीं दिया। रेगुलर सेशन ही नहीं बुलाते, एक दिन का बुला लेते हैं और उसके बाद आपको पता है छः महीने में एक दफ़ा बुलाना होता है, तो दो दो तीन तीन महीने में एक आधा कोई बहाना लगाकर एक दिन बुलाते हैं और ਉਹਨੂੰ ਜ਼ਾਇਆ ਕਰਕੇ ਗਾਂਹ ਜਾਂਦੇ ਨੇ। ਹੁਣ ਵੀ ਕੁਝ ਨਹੀਂ ਇਹਦੇ ਚੋਂ ਨਿਕਲਣਾ ਪਾਣਾ ਤੇ ਕੁਝ ਨਹੀਂ।
ਬਾਜਵਾ ਸਾਹਿਬ ਇਹ ਕਹਿ ਰਹੇ ਕਿ ਜਿਹੜਾ ਆਰਡੀਐਫ ਦਾ ਪੈਸਾ ਪਿਛਲੀ ਕਾਂਗਰਸ ਸਰਕਾਰ ਜਿਹੜਾ ਡਾਇਵਰਟ ਕਰ ਗਈ, ਜਿਹਦੇ ਕਰਕੇ ਸੈਂਟਰ ਨੇ ਪੈਸਾ ਰੋਕਿਆ ਜਿਹੜਾ ਪੰਜ ਹਜ਼ਾਰ ਕਰੋੜ ਹੈ, ਕਿਉਂਕਿ ਤੁਸੀਂ ਉਹ ਕਿਸਾਨਾਂ ਦਾ ਕਰਜ਼ਾ ਮਾਫ ਕਰ ਗਏ।
ਮੇਰੀ ਗੱਲ ਸੁਣੋ, ਇਹ ਇਹ ਬਹਾਨੇ ਹੀ ਲਾਣੇ ਨਾ, ਇਹ ਚਾਰਜੇਸ ਕਿਸੇ ਨਾ ਕਿਸੇ ਤੇ ਸੁੱਟੀ ਜਾਣੇ ਨੇ। ਹੁਣ ਜੇ ਕਰਜ਼ਾ ਚੁੱਕੀ ਜਾਂਦੇ ਨੇ, ਕਹਿੰਦੇ ਅਸੀਂ ਕੀ ਕਰੀਏ, ਪਿਛਲੀਆਂ ਸਰਕਾਰਾਂ ਨੇ ਚੁੱਕਿਆ। ਇਹੀ ਕੇਜਰੀਵਾਲ ਕਹਿੰਦਾ ਸੀ ਕਿ ਅਸੀਂ ਕਰਜ਼ਾ ਚੁੱਕਾਂਗੇ ਨਹੀਂ ਜੀ, ਉਦੋਂ ਨਹੀਂ ਸੀ ਉਹਨੂੰ ਪਤਾ ਜੀ। ਸੇਮ ਆ, ਤੁਸੀਂ ਇਲੀਗਲ ਮਾਈਨਿੰਗ ਦਾ ਵੇਖੋ ਜੀ, ਕਿੰਨੀ ਸਾਰੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਹੋ ਰਹੀ ਹੈ, ਕੋਈ ਰੋਕਣ ਵਾਲਾ ਕੋਈ ਨਹੀਂ ਜੀ।
ਠੀਕ ਹੈ, ਠੀਕ ਠੀਕ ਹੈ ਬਾਜਵਾ।
ਤੋ ਇਹ ਸੋ ਆਹ ਸਾਰੇ ਮਸਲੇ ਹੈ।